ਉਹ ਲੋ ਜਿਹੜਾ ਯੁੱਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਉਹ ਕੈਮ ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਲੀਜ਼ ਦੇ ਵਿੱਚ ਉਮੀਦ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਉਹ ਅਰੈਸਟ ਹੋਏ ਨੇ ਔਰ ਇੱਕ ਬੱਤੀਬੋਰ ਦਾ ਪਿਸਟਲ ਹੈ ਇਸ ਤੋਂ ਇਲਾਵਾ 1 ਕਿਲੋ ਹਿਰੋਇਨ ਤੇ 8 ਲੱਖ 10 ਹਜ਼ਾਰ ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ ਉਹ ਜਿਹੜਾ ਪਹਿਲਾ ਕੇਸ ਹੈ ਦੇ ਵਿੱਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਟਰੀਟਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਹਦੇ ਉਥੇ ਵਿਕਰੀ ਹੈਗੀ ਹੈ ਕੋਕੀਨ ਦੀ ਨੇ ਐਫਲੂਐਂਟ ਪਾਰਟੀਆਂ ਤੇ ਉਥੇ ਰਹਿਣ ਲੱਗਿਆ ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹਨੇ ਕਾਉਂਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਆਪਾਂ ਸਮਝ ਸਕਦੇ ਹਾਂ ਜਾਂ ਵੀਜ਼ਾ ਦੀ ਔਰ ਇਹਦੇ ਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਦੀ ਟੀਮ ਲੈਡ ਬਾਈ ਇੰਸਪੈਕਟਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀਤ 엘ੀਅਸ ਹਰਸ਼ ਇਹ ਬਸੰਤ ਐਵੇਨਿਊ ਅੰਮ੍ਰਿਤਸਰ ਦਾ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ 12ਵੇਂ ਪਾਸ ਹੈ ਔਰ ਅਖਲੇਸ਼ ਵਿਜ ਜਿਹੜਾ ਇਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ ਬੱਤੀਪੋਰ ਵੀ ਇਹ ਤੋਂ ਨਾਲ ਮਿਲਿਆ ਬੀਕਾਮ ਪੜਿਆ ਹੋਇਆ ਹੈ ਮੇਨ ਅਖਲੇਸ਼ ਵੀ ਇਥੇ ਅੰਮ੍ਰਿਤਸਰ ਦੇ ਵਿੱਚ ਰਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਂਡ ਜਾਂਦੇ ਸੀਗੇ ਆ ਪੋਲਿੰਸ ਤੋਂ ਛਮਾਨ ਤੇ ਕਨਸਾਈਨਮੈਂਟ WhatsApp ਦੇ ਉੱਤੇ ਹੀ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰੀ ਆਪ ਵੀ ਗਿਆ ਜਾਂ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਵਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫੀਡੈਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਤੇ ਡਿਸਟ੍ਰਿਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਆ ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹਦੇ ਵਿੱਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲਗ ਕੰਮ ਹੋ ਰਿਹਾ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਤੇ ਇਸ ਕਰਕੇ ਜਿਹੜਾ ਕੋਲਿੰਜ਼ ਵੀ ਐਸੇ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਤੋਂ ਇਹਨੂੰ ਅਸੀਂ ਗ੍ਰਿਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕਿੰਡ ਹੀਰੋਇਨ ਦਾ ਜਿਹੜਾ 카rtel ਬਸਟ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਅਮਰਸਰ ਰੂਰਲ ਦਾ ਰਹਿਣ ਵਾਲਾ ਹੈ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਕਬੂ ਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮਗਲਰਜ਼ ਨਾਲੇ ਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਏਲੀਅਸ ਰਾਹੁਲ ਕਤੂਨੰਗਲ ਰੋਡ ਪੀਐਸ ਮਜੀਠਾ ਅਮਰਸਰ ਰੂਰਲ ਇਹ ਇਹ ਵੀ ਇੱਕ ਕਪੜੇ ਦੀ ਫੈਕਟਰੀ 'ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿੱਤੋਂ 8 ਲੱਖ 10 ਹਜ਼ਾਰ ਡਰਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰਬੰਦ ਹੋਈ ਹੈ ਇਹ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਡੀਲ ਕਰਦਾ ਸੀਗਾ ਉਹ ਵਾਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਦੇ ਜਿਹੜੀ ਅਗਲੇ ਜਿਹੜੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਓਕੇਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾ ਫਾਸ਼ ਹੋਏਗਾ ਸੋ ਇਸ ਦੀ ਇਨਵੈਸਟੀਗੇਸ਼ਨ ਅਜੇ ਔਨ ਔਨ ਹੈ ਸਕਦਾ ਹੈ। ਇਹ ਇੱਕ ਨਾਮੀ ਫਿਸ਼ ਵਾਲਾ ਦੱਸਿਆ ਜਾ ਰਿਹਾ ਹੈ ਸਰਕਾਰ। ਤੇ ਜੇ ਸਿੱਕੇ-ਸਿੱਕੇ ਸਪਲਾਈ ਕਰਦੇ ਸੀ ਤਾਂ ਗਾਮ ਵੀ ਆਫ ਸੁਨ ਰੱਖਦੇ ਮੇਰੇ ਕੋਲ। ਦੇਖੋ ਬੇਸਿਕਲੀ ਇਹਨਾਂ ਦੇ ਆਪਣੇ ਗਰੁੱਪ ਬਣੇ ਹੋਏ ਆ ਜਿਹੜੇ ਫਰੈਂਡਸ ਦੇ ਸਮਝ ਲਓ ਜਾਂ ਜਿਨ੍ਹਾਂ ਨੇ ਰੀਸੀਵਰਜ਼ ਦੇ ਗਰੁੱਪ ਜਿਨ੍ਹਾਂ ਨੂੰ ਇਹ ਯੂਜੇਜ ਦੀ ਹੁੰਦੀ ਹੈ ਕਿਉਂਕਿ ਅੱਜ ਕੱਲ ਜਿਹੜੇ ਅਮੀਰ ਲੋਕ ਆਦੇ ਨੇ ਉਹ ਇਸ ਗੱਲ ਨੂੰ ਇੱਕ ਫੈਸ਼ਨ ਵੀ ਸਮਝਦੇ ਨੇ ਔਰ ਦਿੱਲੀ ਵਗੈਰਾ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਬਹੁਤ ਪ੍ਰੈਵਲੈਂਸ ਹੈ ਰਹੀ ਹੈ ਮੁੰਬਈ ਵਗੈਰਾ ਔਰ ਇੱਕ ਆਲੰਸ ਤੋਂ ਵੀ ਪਤਾ ਲੱਗਿਆ ਕਿ ਬਹੁਤ ਵੱਡੇ ਲੈਵਲ ਤੇ ਉੱਥੇ ਕੰਮ ਚੱਲ ਰਿਹਾ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਸੰਪਰਕ ਕਰਕੇ ਦਿੱਲੀ ਦੇ ਵਿੱਚ ਇੱਥੇ ਆਪਣੇ ਗਰੁੱਪਸ ਦੇ ਵਿੱਚ ਬੜਾ ਸੀਕ੍ਰੇਟਿਵਲੀ ਇਹ ਕੰਮ ਚੱਲਦਾ ਰਿਹਾ ਇਹ ਨਹੀਂ ਕੋਈ ਬਹੁਤ ਓਪਨਲੀ ਆਪਾਂ ਕਹਿ ਸਕਦੇ ਹਾਂ ਵੀ ਇਹ ਸਾਰਿਆਂ ਨੂੰ ਹੀ ਪਤਾ ਸੀ ਜਾਂ ਇਹਨਾਂ ਦਾ ਬੜਾ ਸੀਕ੍ਰੇਟ ਗਰੁੱਪ ਹੈਗਾ ਉਹਦੇ ਵਿੱਚ ਹੀ ਇਹ ਸਪਲਾਈ ਅੱਗੇ ਕਰਦੇ ਸੀ ਔਰ ਇਹ ਪ੍ਰਾਈਸ ਵੀ ਬੜੀ ਐ ਐਕਸਪੈਂਸਿਵ ਤੌਰ ਤੇ ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਬੱਚੇ ਲੈਣਗੇ ਤੋਂ ਜੋ ਅੰਦਾਜ਼ਾ ਹੈਗਾ ਕਿ ਤਕਰੀਬਨ 20000 ਰੁਪਏ ਪਰ ਗ੍ਰਾਮ ਤਕਵੀਦ ਵੇਚਦੇ ਰਹੇ ਹੈ ਜੋ ਇਹਨਾਂ ਦੀ ਪੁੱਛ ਕੇ ਆਇਆ ਸੋ ਜਦਾਂ ਜਿਹੋ ਜੀ ਮੌਕਾ ਹੁੰਦਾ ਹੋਰੀ ਇਹ ਕੀਮਤ ਲਾ ਦਿੰਦੇ ਰਹੇ ਸਰ ਬੜੀ ਵੱਡੀ ਗੱਲ ਕਿ ਕਿ ਇਸ ਦਾ ਪੂਰੀ ਘੱਟੀ ਹੁੰਦੀ ਹੈ ਕਿ ਪਾਰਟੀਆਂ ਕਿਹੜੀ ਕਿਹੜੀ ਪਾਰਟੀਆਂ ਕਰ ਰਹੀਆਂ ਨੇ ਕਿਉਂਕਿ ਇੱਕ ਸਰ ਕਦੀ ਪਾਰਟੀਆਂ ਬਹੁਤ ਹੋ ਰਹੀਆਂ ਨੇ ਪਾਰਟੀਆਂ ਦਾ ਸਾਹਮਣੇ ਆ ਕਿ ਦੇਖੋ ਜੀ ਉਹ ਆਪਾਂ ਕਰ ਰਹੇ ਹਾਂ ਮੈਂ ਤੁਹਾਨੂੰ ਤਾਂ ਨਹੀਂ ਅਜੇ ਕਰ ਰਿਹਾ ਫਿਰ ਉਹ ਬੰਦੇ ਸਾਰੇ ਅਲਰਟ ਹੋ ਜਾਂਦੇ ਅਸੀਂ ਦੋ ਬੰਦੇ ਤਾਂ ਹੀ ਡਿਲੇਡ ਤੁਹਾਨੂੰ ਇਹ ਇਨਫੋਰਮੇਸ਼ਨ ਦਿੰਤੀ ਹੈ ਕਿਉਂਕਿ ਫੜਨਾ ਨੈਟਵਰਕ ਤੋਂ ਨਾ ਔਰ ਸਾਰੀਆਂ ਚੀਜ਼ਾਂ ਨੂੰ ਆਨ ਫਾਈਲ ਲਿਆਉਣਾ ਟਾਈਮ ਲੱਗ ਜਾਂਦਾ ਹੁਣ ਵੀ ਇਹਦੇ ਤੇ ਕੰਮ ਚੱਲ ਰਿਹਾ ਮੇਨ ਗੱਲ ਹੈ ਕਿ ਕੋਕੇਨ ਇੱਕ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ ਇਹਦੇ ਤੁਹਾਡੇ ਧਿਆਨ ਚ ਲਿਆਦਾ ਹੀਰੋਇਨ ਜਿਹੜੀ ਹੈ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਬਣਦੀ ਹੈ ਜਿਹੜੀ ਕੋਕੇਨ ਹੈ ਉਹ 100 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੈ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਹੜਾ ਵਪਾਰੀ ਬਣ ਗਿਆ ਸੀ ਇਸ ਤਰ੍ਹਾਂ ਦਾ ਜਿਹੜਾ ਫਿਲਮ ਵਾਲੇ ਦਾ ਲੜਕਾ ਹੈ ਜੀ ਜਿਹੜਾ ਫਿਲਮ ਵਾਲੇ ਦਾ ਲੜਕਾ ਪਸੰਦ ਹੈ ਉਹ ਜਿਹੜਾ ਵਪਾਰੀ ਬਣ ਗਿਆ ਸੀ ਇਸ ਤਰ੍ਹਾਂ ਦਾ ਵਪਾਰੀ ਰਿਸੀਵਰ ਹੈ ਤੇ ਡਿਸਟ੍ਰਿਬਿਊਟਰ ਹੈ ਇਹ ਸਮਝ ਸਕਦੇ ਹੋ ਤੁਸੀਂ ਦੋਨੇ ਚੀਜ਼ਾਂ ਕਿਉਂਕਿ ਇੰਦਰ ਬਹੁਤ ਸਾਰੇ ਮੁੰਡੇ ਸੀਲੈਕਟਡ ਨੇ ਜਿਹੜੇ ਪਾਰਟੀਆਂ ਕਰਦੇ ਨੇ ਸਾਡੀ ਉਸਕਿਲ ਕੰਮ ਕਰਦੇ ਬਹੁਤ ਵੱਡੇ ਲੈਵਲ ਤੇ ਕੰਮ ਕਰਦੇ ਬਿਲਕੁਲ ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ ਸਾਡੇ ਨਾਲ ਵੀ ਸ਼ੇਅਰ ਕਰੋ ਜੇ ਕਈ ਵਾਰ ਸਾਡੇ ਕੋਲ ਨਹੀਂ ਗੱਲ ਆਉਂਦੀ ਜੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਆਈ ਊਡ ਰਿਕੁਐਸਟ ði ਪਬਲਿਕ ਆਲਸੋ ਥਰੂ ਯੂ ਕਿ ਸਾਨੂੰ ਜਰੂਰ ਇਹਦੇ ਬਾਰੇ ਇਨਫੋਰਮੇਸ਼ਨ ਦੇ ਸੋ ਥੈਟ ਅਸੀਂ ਜਿਹੜੀ ਸਾਰੀ ਚੇਨ ਹੈ ਬ੍ਰੇਕ ਕਰ ਲਈ ਔਰ ਬੈਕਬੋਨ ਟੁੱਟੇ ਤਾਂ ਕਿ ਜਿਹੜਾ ਸਾਡੇ ਏਰੀਆ ਦੇ ਵਿੱਚੋਂ ਇਹ ਕੰਮ ਖਤਮ ਹੋਵੇ ਪਾਜੋ ਕਾਲਿੰਸ ਦੇ ਦਸਰ ਮੁਤਾਬਕ ਇਹਨਾਂ ਦੇ ਬਹੁਤ ਸਾਰੇ ਹੋਰ ਟਿਕਾਣੇ ਵੀ ਨੇ ਪੰਜਾਬ ਹਰਿਆਣਾ ਦੇ ਵਿੱਚ ਐਰੋ ਦੇ ਹੋਰ ਬਹੁਤ ਜਿਹੜੇ ਰਿਸਿਵਰਸ ਨੇ ਔਰ ਡਿਸਟ੍ਰੀਬਿਊਟਰ ਨੇ ਕਾਲਿੰਸ ਦੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਜਿਹੜੇ ਦੂਜੇ ਸ਼ਹਿਰਾਂ ਚ ਪੰਜਾਬ ਦੇ ਵਿੱਚ ਪ੍ਰੈਵਲੈਂਟ ਹਨ ਹਾਂਜੀ ਉਤੋਂ ਉਹ ਬੰਦੇ ਅਲੱਗ ਲੈ ਕੇ ਆਉਂਦੇ ਸੀ ਉਹ ਅਲੱਗ ਬੰਦੇ ਹੈਗੇ ਜੀ ਕਾਲਿੰਸ ਨਾਲ ਕਿਵੇਂ ਜੁੜਿਆ ਦੇਖੋ ਭਾਈ ਸਾਹਿਬ ਜਦੋਂ ਕਿਸੇ ਕੰਮ ਚ ਬੰਦਾ ਲੱਗ ਜਾਂਦਾ ਹੈ ਨਾ ਕੋਈ ਨਾ ਕੋਈ ਰਸਤਾ ਲੱਭ ਪੈਂਦਾ ਹੈ ਔਰ ਆਪਾਂ ਨੂੰ ਪਤਾ ਕਿ ਜਿਹੋ ਜੀ ਆਪਣੀ ਡਿਮਾਂਡ ਹੁੰਦੀ ਹੈ ਕੋਈ ਨਾ ਕੋਈ ਆਪਾਂ ਨੂੰ ਉਹਦਾ ਰਸਤਾ ਲੱਭ ਜਾਂਦਾ ਔਰ ਦਿੱਲੀ ਵਗੈਰਾ ਦੇ ਵਿੱਚ ਆਮ ਪਾਰਟੀਆਂ ਜੋ ਕਹਿੰਦੇ ਕਾਫੀ ਪ੍ਰੈਵਲੈਂਟ ਨੇ ਜੋ ਕੁਝ ਖਿੱਚ ਆਇਆ ਔਰ ਉਤੋਂ ਫਿਰ ਇੱਕ ਗਾਂ ਤੋਂ ਗਾਂ ਕੰਟੈਕਟ ਕਰ ਲੈਂਦੇ ਵੀ ਤੁਹਾਨੂੰ ਕਿੱਥੋਂ ਆਇਆ ਫਿਰ ਅੱਗੇ ਉਹ ਇਹਦਾ ਨਾਈਜੀਰੀਆਨ ਦਾ ਲਿੰਕ ਹੋ ਗਿਆ ਫਿਰ ਇਹਦਾ ਸਿੱਧਾ ਰابطਾ ਹੋ ਗਿਆ ਸੋ ਇਟ ਇਜ਼ ਬੇਸਿਕਲੀ ਇਹ ਚੇਨ ਮਤਲਬ ਇਸ ਬਾਰੇ ਵੀ ਉਤੇ ਟਿੱਪਣੀ ਕਰਨ ਜੋ ਕੋਈ ਨਹੀਂ ਰੰਦਾ ਬੰਦਾ ਜਦੋਂ ਇੰਨੀ ਬੰਦਾਮੀ ਹੋ ਜਾਂਦੀ ਹੈ ਸ਼ਹਿਰ ਚ ਸਰ ਕਿ ਹੁਕਾਬਾਜ਼ ਰੋਣੇ ਕਿਉਂ ਨਾ ਕੋਈ ਡੇਟ ਪੈਸਾ ਵਸੀ ਨਾ ਮੈਂ ਤੁਹਾਨੂੰ ਉਹੀ ਬੇਨਤੀ ਕੀਤੀ ਹੈ ਕਿ ਪਹਿਲਾਂ ਇੱਕ ਇੱਕ ਬੰਦੇ ਨੂੰ ਅਸੀਂ ਲੈ ਕੇ ਆ ਕੇ ਇਨਵੈਸਟੀਗੇਟ ਕਰ ਰਹੇ ਹਾਂ ਜਿਦਾ ਜਿਦਾ ਜਿੱਦਾਂ ਰੋਲ ਹੋਏਗਾ ਉਹਦੇ ਖਿਲਾਫ ਉਦਾਂ ਇਲੀਗਲ ਐਕਸ਼ਨ ਹੋਏਗਾ ਉਸ ਤੋਂ ਬਾਅਦ ਜੇ ਕੋਈ ਬੰਦਾ ਕੋਈ ਆਪਣੀ ਪਬਲਿਕ ਪਲੇਸ ਹੈ ਜਾਂ ਰੈਸਟੋਰੈਂਟ ਹੈ ਜਾਂ ਜੋ ਹੁਕਾਬਾਜ਼ ਤੁਸੀਂ ਕਹ ਰਹੇ ਜਿ ਉਹਦਾ ਯੂਜ਼ੇਜ ਕਿਤੇ ਆਉਂਦਾ ਹੈ ਤੇ ਨੋਬਡੀ ਵਿਲ ਬੀ ਸਪੇਅਰਡ ਤਦ ਨਦੀਰ ਜਿਹੜਾ ਪਹਿਲੀ ਵਾਰ ਕਦੋਂ ਆਇਆ ਤੇ ਹੁਣ ਤੱਕ ਵੀ ਤੇ ਰੋ ਗਿਆ ਇੰਡੀਆ ਦੇ ਵਿੱਚ ਇਹ ਆਇਆ ਜੀ ਹੈ ਜੀ 23 2023 ਚ 42 ਸਾਲ ਦੀ ਇਹਦੀ ਉਮਰ ਹੈ ਅੱਜ ਕਿੰਨੀ ਐਕਟਿਵਿਟੀ ਕਰ ਚੁੱਕਾ ਦਾ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਦਿੱਲੀ ਦੇ ਵਿੱਚ ਬਹੁਤ ਵਧੀਆ ਨੈਟਵਰਕ ਇਹ ਚਲਾ ਰਹੇ ਨੇ ਇਹ ਇਕੱਲਾ ਨਹੀਂ ਹੈ ਹੋਰ ਵੀ ਬਹੁਤ ਸਾਰੇ ਲੋਕ ਨੇ ਤੇ ਉਹਦੇ ਚ ਕਿਉਂਕਿ ਇਹਦਾ ਨੈਟਵਰਕ ਇੰਨੇ 2-2.5 ਸਾਲ ਚ ਤੁਹਾਨੂੰ ਪਤਾ ਬਹੁਤ ਫਲਾ ਲਿਆ ਨੇ ਪੰਜਾਬ ਦੇ ਹੋਰ ਸ਼ਹਿਰਾਂ ਚ ਹਰਿਆਣਾ ਦੇ ਹੋਰ ਸ਼ਹਿਰਾਂ ਚ ਵੀ ਇਹਦੇ ਦਸਰਬ ਮੁਤਾਬਕ ਇਹਦੇ ਡਿਸਟ੍ਰੀਬਿਊਟਰ ਹੈਗੇ ਜਿਹੜੇ ਅਸੀਂ ਜਿਹੜੇ ਸਾਡੇ ਹੰਡਰਡਾਰਤੇ ਨੇ ਕਾਡਰ ਕਿਹਦੀ ਜਿਹਦੇ ਤੇ ਆਇਆ ਸੀ ਉਹ ਸੈਂਟ ਵਾਸੀ ਤੁੰਤ ਹੋ ਕੇ ਤੁਹਾਨੂੰ ਦੱਸਿਆ ਇਲੀਗਲੀ ਰਹਿ ਰਿਹਾ ਹੂੰ ਹੁਣ ਕੋਈ ਇਹਦਾ ਲੀਗਲ ਵੀਜ਼ਾ ਜਾਂ ਕੋਈ ਸਟੇ ਦੀ ਪ੍ਰੋਵੀਜ਼ਨ ਨਹੀਂ ਹੈ ਅੱਜ ਸਰ ਇੱਕ ਹੋਰ ਮਾਮਲਾ ਹੈਗਾ ਕਿ ਰਮਨਦੀਪ